ਹਾਂਜੀ ਵੀ, ਸਵਾਗਤ ਹੈ ਤੁਹਾਡਾ Agrifarming ਦੇ ਵਿੱਚ। ਤੇ ਅੱਜ ਆਪਾਂ ਬਈ ਗੱਲ ਕਰਾਂਗੇ ਝੋਨੇ ਵਿੱਚ ਪੈਣ ਵਾਲੀਆਂ ਖਾਦਾਂ ਬਾਰੇ। ਅੱਜ ਦਾ ਦੌਰ ਬਈ ਇਹੋ ਜਿਹਾ ਵੀ ਜੇ ਆਪਾਂ ਕੋਈ ਵੀ ਚੀਜ਼ ਕਿਤੋਂ ਵੀ ਖਰੀਦਦੇ ਹਾਂ, ਇਕੱਲੀ ਰੇਹ ਸਪਰੇਅ ਨਹੀਂ, ਕੋਈ ਵੀ ਚੀਜ਼ ਖਰੀਦਦੇ ਹਾਂ, ਉਹਦੇ ਵਿੱਚ ਜੇ 10 ਚੀਜ਼ਾਂ ਖਰੀਦਦੇ ਨਾ, ਉਹ 'ਚੋਂ ਤਿੰਨ ਚਾਰ ਆਪਣੇ ਕੰਮ ਦੀਆਂ, ਦੂਜੀਆਂ ਨਾਲ ਛੇ ਆਪਾਂ ਨੂੰ ਚਾਹੇ ਮੜ੍ਹੀਆਂ ਜਾਂਦੀਆਂ, ਚਾਹੇ ਦਿਖਾ ਕੇ ਆਪਾਂ ਨੂੰ ਟੈਗ ਕੀਤੀਆਂ ਜਾਂਦੀਆਂ। ਵੀ ਅੱਜ ਦਾ ਦੌਰ ਇਹੋ ਜਿਹਾ ਅਤੇ ਇਹੀ ਸੇਮ ਕਹਾਣੀ ਰੇਹਾਂ ਸਪਰੇਆਂ ਦੇ ਵਿੱਚ ਚੱਲ ਰਹੀ ਹੈ। ਟੈਗਿੰਗ ਵੀ ਚੱਲਦੀ ਹੈ, ਪਰ ਕੁਝ ਕੁ ਹੱਦ ਤੱਕ ਆਪਾਂ ਵੀ ਜ਼ਿੰਮੇਵਾਰ ਹਾਂ, ਕਿਉਂਕਿ ਜਦੋਂ ਆਪਾਂ ਜਾ ਕੇ ਕਹਿੰਦੇ ਹਾਂ ਨਾ ਵੀ ਸੇਠਾ ਦਵਾਈ ਉਹੋ ਜਿਹੀ ਦੇਈਂ ਜਿਹਦੇ ਨਾਲ ਝੋਨਾ ਲੱਗਣ ਸਾਰ ਹੀ ਚੱਲ ਪਏ। ਹੁਣ ਜਿਹੜਾ ਉਹ ਲੱਗਣ ਸਾਰ ਹੀ ਚੱਲਣ ਵਾਲੀ ਕਹਾਣੀ ਆ ਨਾ, ਉਹ ਤੁਹਾਡਾ ਮੰਨ ਕੇ ਚੱਲੋ ਵੀ ਖਰਚਾ ਤੁਹਾਡਾ 1000 ਹੋਣਾ ਸੀ, ਉੱਥੇ 5000 ਹੋ ਚੁੱਕਿਆ। ਉਹਨੇ ਤੁਹਾਡਾ ਐਂਡ ਤੱਕ ਖਹਿੜਾ ਨਹੀਂ ਛੱਡਣਾ। ਜਿਹੜਾ ਤੁਸੀਂ ਉਹ ਕਹਿ ਦੇਣਾ ਵੀ ਝੋਨਾ ਚਲਾ ਦੇ, ਉਹਨੇ ਐਂਡ ਤੱਕ ਖਹਿੜਾ ਨਹੀਂ ਛੱਡਣਾ। ਹੁਣ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਝੋਨੇ ਦੇ ਵਿੱਚ ਖਾਦਾਂ ਕਿਹੜੀਆਂ ਚਾਹੀਦੀਆਂ। ਉਹ ਚਾਹੀਦਾ ਆਪਾਂ ਨੂੰ ਜ਼ਿੰਕ, ਪੋਟਾਸ਼, ਯੂਰੀਆ, ਠੀਕ ਹੈ, ਸੁਪਰ, ਜਾਂ ਜੇ ਮੰਨ ਕੇ ਜੋ DAP ਪਾਉਣੀ ਆ ਫਿਰ ਸੁਪਰ ਨਹੀਂ ਪਾਉਣੀ। ਸੁਪਰ ਤੋਂ ਮੇਰਾ ਭਾਵ ਹੈਗਾ ਸਿੰਗਲ ਸੁਪਰ ਫੋਸਫੇਟ। ਜੇ ਸਿੰਗਲ ਸੁਪਰ ਫੋਸਫੇਟ ਪਾ ਰਹੇ ਆ ਤੁਸੀਂ, ਫਿਰ DAP ਪਾਉਣ ਦੀ ਜ਼ਰੂਰਤ ਨਹੀਂ। ਹਾਂ, ਜੇ ਕਣਕ ਦੇ ਵਿੱਚ ਵੀ 65 ਕਿੱਲੋ ਜਾਂ 70 ਕਿੱਲੋ ਆਪਾਂ DAP ਪਾਈ ਹੈ, ਫਿਰ ਵੀ ਕੋਈ ਜ਼ਰੂਰਤ ਨਹੀਂ। ਪਰ ਕਈ ਭਰਾਵਾਂ ਦਾ ਮੰਨਣਾ ਇਹ ਹੈ ਵੀ ਸਾਡੇ ਜਦੋਂ DAP ਪਾ ਦਿੰਦੇ ਆ, ਉਹਦੇ ਨਾਲ ਝੋਨਾ ਵਧੀਆ ਚੱਲ ਪੈਂਦਾ। ਉੱਥੇ ਕੀ ਹੈ, ਜਾਂ ਤਾਂ ਵਾਹਣ ਰੇਤਲੇ ਹੈ, DAP ਕੀ ਹੈ, ਇੱਕ ਮੰਨ ਕੇ ਚੱਲੋ ਆਪਾਂ ਕਹਿ ਸਕਦੇ ਹਾਂ ਤਲਾ ਬੰਨ੍ਹ ਦਿੰਦੀ ਹੈ ਥੱਲੇ, ਹਰੇਵਾ ਹੀ ਬੰਨ੍ਹ ਦਿੰਦੀ ਹੈ, ਉਹਦੇ ਨਾਲ ਪਾਣੀ ਖੜ੍ਹਨ ਲੱਗ ਜਾਂਦਾ। ਉਹਨਾਂ ਦੀ ਆਪ ਦੀ ਸਮੱਸਿਆ, ਉਹਦੇ ਕਰਕੇ ਉਹ ਪਾਉਂਦੇ ਵੀ ਹੈ ਅਤੇ ਉਹਨਾਂ ਦੀ ਕੋਈ ਸ਼ੱਕ ਨਹੀਂ, ਉਹਨਾਂ ਨੂੰ ਪਾਉਣੀ ਵੀ ਚਾਹੀਦੀ ਹੈ। ਪਰ ਇੱਕ ਚੀਜ਼ ਹੈਗੀ ਹੈ ਵੀ ਜਿੱਥੇ DAP ਪਾਵਾਂਗੇ, ਉੱਥੇ ਥੋੜ੍ਹੀ ਜਿਹੀ ਜ਼ਿੰਕ ਦੀ ਡੈਫੀਸ਼ੀਐਂਸੀ ਵੀ ਆਊਗੀ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਕਿਉਂਕਿ ਆਪਸ 'ਚ ਰਿਐਕਸ਼ਨ ਦੀ ਚੱਕਰ ਪੈਂਦਾ। ਹੁਣ ਪਾਉਣੀਆਂ ਕਿੰਨੀਆਂ ਕਿੰਨੀਆਂ ਉਹਦੇ ਵਿੱਚ? ਜੇ ਤਾਂ ਤੁਸੀਂ ਪਾਉਣੀ ਹੈ ਪੋਟਾਸ਼, MOP ਪਾਉਣੀ ਆ ਬਾਈ ਜੀ, 60% ਵਾਲੀ ਪਾਉਣੀ ਹੈ। ਆਹ ਜਿਹੜੀਆਂ ਦੂਜੀਆਂ 14-14% ਵਾਲੀਆਂ ਫਿਰਦੀਆਂ, ਇਹ ਤਾਂ ਮੰਨ ਕੇ ਚੱਲੋ ਤੁਹਾਨੂੰ 4000 ਦਾ ਕੱਟਾ ਪੈਣਾ। ਜੇ ਉਸ ਹਿਸਾਬ ਨਾਲ ਵੇਖੋ, ਕੈਲਕੂਲੇਸ਼ਨ ਕਰੋਗੇ ਤਾਂ 60% ਵਾਲੀ 17 ਕਿੱਲੋ ਬਹੁਤ ਹੈ। ਉਸ ਤੋਂ ਬਾਅਦ ਆ ਜਾਂਦੀ ਸੁਪਰ, ਸਿੰਗਲ ਸੁਪਰ ਫੋਸਫੇਟ, ਉਹਦਾ ਇੱਕ ਬੈਗ ਬਹੁਤ ਹੈ। ਉਸ ਤੋਂ ਬਾਅਦ ਜੇ ਤੁਸੀਂ ਗੱਲ ਕਰਦੇ ਆ ਜ਼ਿੰਕ, ਜ਼ਿੰਕ ਪਾਉਣੀ ਜਾਂ ਤਾਂ 33% ਵਾਲੀ ਜਾਂ 21% ਵਾਲੀ। ਅਤੇ ਜਿਹੜੀਆਂ ਦੂਜੀਆਂ ਬਾਇਓ ਬੂਓ ਜ਼ਿੰਕ ਆ, ਇਹਨਾਂ ਦਾ ਕੋਈ ਫਾਇਦਾ ਨਹੀਂ ਬਾਈ ਜੀ, ਇੰਨਾ ਬੈਕਟੀਰੀਆ ਹੈ ਨਹੀਂ ਗਾ ਆਪਣੇ ਖੇਤਾਂ 'ਚ। ਪਾਉਣੇ ਤਾਂ ਆਪਾਂ 5-4 ਕਿੱਲੋ ਆ ਅਤੇ ਉਹ ਬੈਕਟੀਰੀਆ ਕਿਹਨੂੰ ਉਹ ਕਰੂਗਾ ਮਲਟੀਪਲਾਈ? ਸੋ ਇਸ ਕਰਕੇ ਜ਼ਿੰਕ ਜਾਂ ਤਾਂ 33% ਵਾਲੀ ਪਾਓ ਜਾਂ 21% ਵਾਲੀ ਪਾਓ। ਹੁਣ ਉਸ ਤੋਂ ਬਾਅਦ ਆਉਂਦੀ ਜਿਹੜੀਆਂ ਝੋਨਾ ਚਲਾਉਣ ਵਾਲੀਆਂ ਚੀਜ਼ਾਂ। ਆਪਾਂ ਕੀ ਕਰਦੇ ਹਾਂ, ਜਦੋਂ ਕਹਿੰਦੇ ਵੀ ਝੋਨਾ ਚਲਾਉਣ ਵਾਲੀ ਚੀਜ਼ ਦੇ ਦੇ, ਉਹ 'ਚ ਦਿੰਦੇ ਜਾਂ ਤਾਂ ਟਰਾਈਕੋਨਟੋਨਲ ਦੇ ਦਿੰਦੇ ਆ, ਠੀਕ ਹੈ, ਜਾਂ ਕੀ ਜਿਬਰੈਲਿਕ ਐਸਿਡ ਹੁਣ ਦੂਜੇ ਫੋਰਮ 'ਚ ਆਉਣ ਲੱਗ ਗਿਆ, ਜਿਵੇਂ ਆਪਾਂ ਕਹਿੰਦੇ ਪਾਊਡਰ ਫੋਰਮ ਦੇ ਵਿੱਚ ਆਉਣ ਲੱਗ ਗਿਆ।
ਉਹ ਆ ਜਾਂਦਾ। ਨਾਲ ਦੇ ਦਿੰਦੇ ਉਹ 1263। 1263 ਦੀ ਇੱਕ ਮੰਨ ਕੇ ਚਲੋ ਆਪਾਂ ਕਹਿੰਦੇ ਸਪੈਸੀਫਿਕੇਸ਼ਨ ਇਹ ਹੈ ਵੀ ਜਦੋਂ ਯੂਰੀਆ ਦੇ ਨਾਲ ਇਹ ਰਲਾ ਕੇ ਪਾਉਣੇ ਆ ਨਾ ਆਪਾਂ, ਇਹ ਯੂਰੀਆ ਦੀ ਫੋਰਮ ਚੇਂਜ ਕਰ ਦਿੰਦਾ, ਨਾਈਟ੍ਰੇਟ ਦੀ ਫੋਰਮ ਦੇ ਵਿੱਚ ਪਲਾਂਟ ਨੂੰ ਦੇ ਦਿੰਦਾ। ਉਹ ਜੋ ਨਾਈਟ੍ਰੇਟ ਦੀ ਫੋਰਮ ਦੇ ਵਿੱਚ ਡਾਇਰੈਕਟ ਹੀ, ਇੱਕ ਤਾਂ ਮੰਨ ਕੇ ਚਲੋ ਆਪਾਂ ਕਹਿੰਦੇ ਵੀ ਗੋਲੀ ਦੇਣੀ, ਇੱਕ ਲਾਉਣਾ ਟੀਕਾ, ਜਿਹੜਾ ਉਹ ਜਦੋਂ ਆਪਾਂ 1263 ਨਾਲ ਪਾ ਦਿੰਦੇ ਹਾਂ, ਉਹ ਟੀਕੇ ਦੇ ਹਿਸਾਬ ਦੇ ਨਾਲ ਬੂਟੇ ਨੂੰ ਮਿਲਦਾ। ਜਦੋਂ ਟੀਕਾ ਲੱਗਦਾ ਬਾਈ, ਉਹ ਤੁਹਾਨੂੰ ਵੀ ਪਤਾ ਵੀ ਫਿਰ ਟੀਕਾ ਕਿਹੜੇ ਹਿਸਾਬ ਦੇ ਨਾਲ ਰਿਐਕਸ਼ਨ ਕਰਦਾ। ਉਹ ਜਦੋਂ ਤੁਸੀਂ ਪਾਉਂਦੇ ਹੋ, ਨਾਲ ਦੀ ਨਾਲ ਝੋਨੇ ਨੂੰ ਉਬਾਲਾ ਮਰਵਾ ਦਿੰਦਾ। ਉਹ 2 ਕੁ ਦਿਨ ਹੀ ਚੱਲਦਾ, ਫਿਰ ਉਹੀ ਹਾਲ ਹੋ ਜਾਂਦਾ।